ਸਤ ਸ੍ਰੀ ਅਕਾਲ ਦੋਸਤੋ ਪੰਜਾਬ ਫੈਕਟ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸੋ ਦੋਸਤੋ ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ ਉਹ ਕਰਾਂਗੇ ਬੁਲਟ ਪ੍ਰੂਫ ਟਰੈਕਟਰਾਂ ਦੇ ਪਰਕੱਚੇ ਢਾਉਣ ਵਾਲਾ ਸੂਰਮਾ ਸ਼ਹੀਦ ਭਾਈ ਸੀਤਲ ਸਿੰਘ ਮੱਤੇਵਾਲ ਹੋਰਾਂ ਬਾਰੇ ਸੋ ਵੀਡੀਓ ਬਹੁਤ ਹੀ ਬਾਕਮਾਲ ਹੋਣ ਵਾਲੀ ਹੈ ਜੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਸਲਾਮੁਅਲੈਕਮ ਜੀ ਵੀਰੋ ਕੀ ਹਾਲ ਚੱਲੇ ਉਮੀਦ ਕਰਨਾ ਤੁਸੀਂ ਸਾਰੇ ਖਰੀਦ ਨਾਲ ਹੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਅੱਜ ਮੈਂ ਗੱਲ ਕਰਨ ਵਾਲਾ ਮੈਂ ਕੈਸੇ ਸੂਰਮੇ ਦੀ ਸੀਤਲ ਸਿੰਘ ਮੱਤੇਵਾਲੀਆ ਉਹ ਐਸਾ ਸੂਰਮਾ ਸੀ ਜਿਹੜਾ ਬੁਲੇਟ ਪ੍ਰੂਫ ਟਰੈਕਟਰਾਂ ਦੇ ਪਰਖੱਚੇ ਉਰਾ ਦਿੰਦਾ ਸੀ ਤੇ ਇਹ ਮੈਂ ਵੀਡੀਓ ਬਣਾ ਰਿਹਾ ਹਾਂ ਆਪਣੇ ਇੱਕ ਭਰਾ ਦੇ ਕਹਿਣ ਤੇ ਮੇਰੇ ਇੱਕ ਭਰਾ ਦਾ ਮੈਨੂੰ ਕਮੈਂਟ ਆਇਆ ਕਿ ਇਹਦੇ ਤੇ ਰਿਐਕਸ਼ਨ ਦਿਓ ਤੇ ਮੈਂ ਆਪਣੇ ਉਸ ਭਰਾ ਦੇ ਪਿਆਰ ਵਾਸਤੇ ਇਹ ਵੀਡੀਓ ਬਣਾ ਰਿਹਾ ਹਾਂ ਇਸ ਮੁਤਲਕ ਹੈ ਜੀ ਦੀ ਵੀਡੀਓ ਹੈ ਵੀਡੀਓ ਹਲਵਾਦਨੇ ਆ ਵੀਡੀਓ ਹਲਵਾਦਨ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਸਤ ਸ੍ਰੀ ਅਕਾਲ ਦੋਸਤੋ ਪੰਜਾਬ ਫੈਕਟ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸੋ ਦੋਸਤੋ ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ ਉਹ ਕਰਾਂਗੇ ਬੁਲਟ ਪ੍ਰੂਫ ਟਰੈਕਟਰਾਂ ਦੇ ਪਰਕੱਚੇ ਢਾਉਣ ਵਾਲਾ ਸੂਰਮਾ ਸ਼ਹੀਦ ਭਾਈ ਸੀਤਲ ਸਿੰਘ ਮੱਤੇਵਾਲ ਹੋਰਾਂ ਬਾਰੇ ਸੋ ਵੀਡੀਓ ਬਹੁਤ ਹੀ ਬਾਕਮਾਲ ਹੋਣ ਵਾਲੀ ਹੈ ਜੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਕਹਿੰਦੇ ਨੇ ਕਿ 60ਵਿਆਂ ਵਿੱਚ ਅੰਮ੍ਰਿਤਸਰ ਦੀ ਬਾਬਾ ਬਕਾਲਾ ਤਹਿਸੀਲ ਦੇ ਪਿੰਡ ਮੱਤੇਵਾਲ ਵਿੱਚ ਆਪ ਦਾ ਜਨਮ ਮਾਤਾ ਪਰਸਿੰਨ ਕੌਰ ਦੀ ਕੁੱਖੋਂ ਪਿਤਾ ਸਰਦਾਰ ਬਾਰਾ ਸਿੰਘ ਦੇ ਗ੍ਰਹਿ ਵਿਖੇ ਹੋਇਆ ਸੀ ਮੁੱਢਲੀ ਪੜ੍ਹਾਈ ਤੋਂ ਬਾਅਦ ਆਪ ਖੇਤੀਬਾੜੀ ਕਰਨ ਲੱਗ ਪਏ ਸਨ ਆਪਦੇ ਪਿੰਡ ਦਾ ਇੱਕ ਬਦਮਾਸ਼ ਹੁੰਦਾ ਸੀ ਜਿਸ ਦੀ ਆਪ ਨਾਲ ਕਿਸੇ ਗੱਲੋਂ ਨਾਰਾਜ਼ਗੀ ਹੋ ਗਈ ਉਹ ਆਪ ਨੂੰ ਸ਼ਰੇਆਮ ਧਮਕੀਆਂ ਦੇਣ ਲੱਗਾ ਕਿ ਮੈਂ ਤੈਨੂੰ ਘਰ ਵਿੱਚੋਂ ਬਾਹਰ ਨਹੀਂ ਕੱਢ ਦੇਵਾਂਗਾ ਆਪਨੇ ਉਸ ਨੂੰ ਸਮਝਾਉਣ ਦਾ ਯਤਨ ਕੀਤਾ ਪਰ ਉਸ ਦੀਆਂ ਧਮਕੀਆਂ ਦੀ ਵੀ ਕੋਈ ਪਰਵਾਹ ਨਾ ਕੀਤੀ ਆਪ ਦਾ ਵਿਆਹ ਸਨ 1974 ਵਿੱਚ ਪਿੰਡ ਉਦੋਕੇ ਦੇ ਸਰਦਾਰ ਉਦਮ ਸਿੰਘ ਦੀ ਸੁਪੁੱਤਰੀ ਬੀਬੀ ਨਰਿੰਦਰ ਕੌਰ ਜੀ ਨਾਲ ਹੋਇਆ ਆਪ ਆਪਣੇ ਸਹੁਰੇ ਪਰਿਵਾਰ ਨੂੰ ਵੀ ਕਿਸੇ ਨਾਲ ਨਾ ਲੜਨ ਦੀਆਂ ਸਲਾਹਾਂ ਦਿਆ ਕਰਦੇ ਸਨ ਪਰ ਆਪ ਦੀ ਜ਼ਿੰਦਗੀ ਵਿੱਚ ਅਕਾਲ ਪੁਰਖ ਨੇ ਬਹੁਤ ਵੱਡੀ ਲੜਾਈ ਲਿਖੀ ਹੋਈ ਸੀ ਪਿੰਡ ਦੇ ਬਦਮਾਸ਼ ਦੀ ਆਪ ਨਾਲ ਖਾਰ ਦੇ ਚੱਲਦੇ ਆ ਆਪ ਇੱਕ ਵਾਰ ਆਪਣੇ ਦੋਸਤ ترਸੀਮ ਸਿੰਘ ਮੱਤੇਵਾਲ ਨਾਲ ਮਹਿਤਾ ਚੌਂਕ ਤੋਂ ਵਾਪਸੀ ਪਿੰਡਾਰੇ ਸਨ ਕਿ ਹਨੇਰਾ ਹੋ ਗਿਆ ਬੋppa ਰਾਏ ਦੇ ਮੋੜ ਤੇ ਆਪ ਨੇ ਸਲਾਹ ਕੀਤੀ ਕਿ ਪਿੰਡ ਵੱਲ ਜਾ ਰਹੇ ਕਿਸੇ ਵਾਹਨ ਦੀ ਮਦਦ ਲਈ ਜਾਵੇ ਐਨੇ ਚਿਰ ਨੂੰ ਇੱਕ ਕਾਰ ਆਈ ਤਾਂ ਆਪ ਨੇ ਲਿਫਟ ਲੈਣ ਲਈ ਉਸ ਨੂੰ ਹੱਥ ਦੇ ਦਿੱਤਾ ਆਪ ਇਸ ਗੱਲੋਂ ਬੇਖਬਰ ਸਨ ਕਿ ਇਹ ਕਾਰ ਉਸੇ ਬਦਮਾਸ਼ ਦੀ ਹੈ ਉਹ ਤੁਹਾਡੀ ਮੈਂ ਤਾਂ ਤੁਹਾਨੂੰ ਕਿੰਨੇ ਦਿਨਾਂ ਤੋਂ ਲੱਭਦਾ ਫਿਰਦਾ ਹੈ ਕਾਰ ਵਿੱਚੋਂ ਨਿਕਲ ਕੇ ਸ਼ਰਾਬੀ ਹੋਇਆ ਉਕਤ ਬਦਮਾਸ਼ ਕਿਰਪਾਨ ਕੱਢ ਕੇ ਭਾਈ ਸੀਤਲ ਸਿੰਘ ਦੇ ਗਲ ਪੈ ਗਿਆ ਸੀਤਲ ਸਿੰਘ ਹੱਥ ਜੋੜ ਕੇ ਕਹਿੰਦਾ ਰਿਹਾ ਵੀ ਚਾਚਾ ਸਾਨੂੰ ਪਤਾ ਨਹੀਂ ਸੀ ਵੀ ਤੇਰੀ ਕਾਰ ਹੈ ਤੁਸੀਂ ਚਲੇ ਜਾਓ ਪਰ ਉਹ ਬਦਮਾਸ਼ ਤੇ ਉਸਦੇ ਦੋ ਸਾਥੀ ਲੜਨ ਦੇ ਮੂੜੇ ਵਿੱਚ ਸਨ ਉਹਨਾਂ ਕਿਰਪਾਨ ਭਾਈ ਤਰਸੇਮ ਸਿੰਘ ਦੇ ਮੋਢੇ ਤੇ ਮਾਰੀ ਲਹੂ ਦੀਆਂ ਘਰਾਲਾਂ ਛੁੱਟ ਗਈਆਂ ਤੇ ਭਾਈ ਸੀਤਲ ਸਿੰਘ ਦੇ ਸਬਰ ਦਾ ਹੁਣ ਬੰਨ ਟੁੱਟ ਗਿਆ। ਹੁਣ ਭਾਈ ਸੀਤਲ ਸਿੰਘ ਨੇ ਮੌਕੇ ਤੋਂ ਇੱਕ ਡਾਂਗ ਲੈ ਕੇ ਬਦਮਾਸ਼ਾਂ ਦਾ ਮੁਕਾਬਲਾ ਕੀਤਾ। ਇਸ ਗਹਿਗਾਚ ਲੜਾਈ ਜਿਸ ਨੂੰ ਸਾਰੇ ਪਿੰਡ ਨੇ ਵੇਖਿਆ ਵਿੱਚ ਉਸ ਬਦਮਾਸ਼ ਦੀ ਮੌਤ ਹੋ ਗਈ। ਇਹ ਗੱਲ ਸਨ 1981 ਦੀ ਹੈ। ਭਾਈ ਸੀਤਲ ਸਿੰਘ ਉਕਤ ਕਤਲ ਕੇਸ ਵਿੱਚ ਗ੍ਰਿਫਤਾਰ ਹੋਏ ਮੁਕੱਦਮਾ ਚੱਲਿਆ ਤੇ ਆਪ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। 1 ਸਾਲ ਆਪ ਅੰਮ੍ਰਿਤਸਰ ਤੇ ਗਰਦਾਸਪੁਰ ਜੇਲ੍ਹ ਵਿੱਚ ਵੀ ਰਹੇ। ਹਾਈ ਕੋਰਟ ਵਿੱਚ ਅਪੀਲ ਕਰਨ ਤੇ ਆਪ ਬਰੀ ਹੋ ਗਏ ਫਿਰ ਪਿੰਡ ਆ ਕੇ ਮਾਰਕ ਫੈੱਡ ਵਿੱਚ ਨੌਕਰੀ ਕਰਨ ਲੱਗ ਪਏ ਸਨ 82 ਵਿੱਚ ਆਪ ਨੇ ਅਮਰਤ ਛੱਕ ਲਿਆ ਤੇ ਦੋ ਛੋਟੇ ਭਰਾਵਾਂ ਪਤਨੀ ਤੇ ਦੋ ਬੱਚਿਆਂ ਨਾਲ ਅਮਨ ਵਾਲੀ ਜ਼ਿੰਦਗੀ ਬਿਤਾਉਣ ਲੱਗੇ ਫਿਰ ਆਪ ਦੀ ਜ਼ਿੰਦਗੀ ਵਿੱਚ ਮੋੜ ਉਦੋਂ ਆਇਆ ਜਦੋਂ ਦਰਬਾਰ ਸਾਹਿਬ ਉੱਤਰ ਹਮਲੇ ਪਿੱਛੋਂ ਪ੍ਰਤੀਕਰਮ ਵਿੱਚ ਸਿੱਖ ਜਹਾੜੂ ਲਹਿਰ ਆਰੰਭ ਹੋਈ ਇਸ ਲਹਿਰ ਨੂੰ ਪੂਰੇ ਸਿੱਖ ਆਬਾਦ ਨੇ ਅਥਾ ਸਤਕਾਰ ਅਤੇ ਸਹਿਯੋਗ ਦਿੱਤਾ ਪਰ ਇਸ ਲਹਿਰ ਵਿੱਚ ਕੁਝ ਗਲਤ ਅੰਸਰਾਂ ਦੀ ਕੁਸਪੈੜ ਵੀ ਆਰੰਭ ਹੋ ਗਈ ਨਿੱਜੀ ਦੁਸ਼ਮਣੀਆਂ ਕੱਢਣ ਲਈ ਕੋਈ ਮੌਕਾ ਪ੍ਰਸਤ ਵੀ ਲਹਿਰ ਵਿੱਚ ਦਾਖਲ ਹੋ ਗਏ ਸਨ 88 ਦੇ ਵਿੱਚ ਆਪ ਨੂੰ ਆਪ ਹਤੋਂ ਕਤਲ ਹੋਏ ਬਦਮਾਸ਼ ਦੇ ਭਨੇਵੇਂ ਵੱਲੋਂ ਪਰਿਵਾਰ ਸਮੇਤ ਜਾਨੋ ਮਾਰਨ ਦੀਆਂ ਧਮਕੀਆਂ ਮਿਲਣ ਲੱਗ ਪਈਆਂ ਉਸ ਬਦਮਾਸ਼ ਦਾ ਭਨੇਵਾ ਕਿਸੇ ਖਾੜਕੂ ਜਥੇਬੰਦੀ ਵਿੱਚ ਕੁਸਪੈੜ ਕਰ ਗਿਆ ਸੀ ਅਤੇ ਭਾਈ ਮੱਤੇਵਾਲ ਨੂੰ ਪੁਲਿਸ ਦਾ ਮੁਖਬਰ ਦੱਸ ਕੇ ਸਿੰਘਾਂ ਤੋਂ ਮਰਵਾਉਣਾ ਚਾਹੁੰਦਾ ਸੀ ਹਾਲਾਤ ਦੀ ਗੰਭੀਰਤਾ ਨੂੰ ਵੇਖ ਕੇ ਆਪਨੇ ਆਪਣੇ ਇਲਾਕੇ ਦੇ ਜਝਾਰੂ ਗਰੁੱਪਾਂ ਨਾਲ ਸੰਪਰਕ ਕੀਤਾ ਸਨ 1990 ਦੇ ਨੇੜੇ ਤੇੜੇ ਆਪ ਗੁਰਵਜਨ ਸਿੰਘ ਮਾਨੋਚਾਲ ਦੇ ਗਰੁੱਪ ਵਿੱਚ ਸ਼ਾਮਲ ਹੋ ਗਏ ਆਪ ਦੇ ਜਝਾਰੂ ਲਹਿਰ ਵਿੱਚ ਸ਼ਾਮਲ ਹੋਣ ਤੇ ਆਪ ਦੇ ਪਰਿਵਾਰ ਤੇ ਪੁਲਿਸ ਦਾ ਦਮਨ ਚੱਕਰ ਆਰੰਭ ਹੋ ਗਿਆ ਭਾਵੇਂ ਕਿ ਪੁਲਿਸ ਆਪ ਦੇ ਅਤੇ ਆਪ ਦੇ ਸਹੁਰਾ ਪਰਿਵਾਰ ਨੂੰ ਹੱਦੋਂ ਵੱਧ ਤੰਗ ਕਰਦੀ ਰਹੀ ਪਰ ਇਹ ਸਚਾਈ ਇਲਾਕੇ ਦਾ ਹਰ ਇੱਕ ਸ਼ਖਸ਼ ਜਾਣਦਾ ਹੈ ਕਿ ਦਿੱਲੀ ਦੀਆਂ ਤਨਖਾਹਦਾਰ ਫੋਰਸਾਂ ਆਪਦੇ ਗਰੁੱਪ ਨਾਲ ਸਿੱਧਾ ਸਾਹਮਣਾ ਕਰਨ ਤੋਂ ਹਮੇਸ਼ਾ ਹੀ ਕੰਨੀ ਘਤਰਾਉਂਦੀਆਂ ਸਨ ਆਪਨੇ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੇ ਅਨੁਰੂਪ ਇਲਾਕੇ ਦੇ ਲੋਕਾਂ ਨੂੰ ਸੁਰੱਖਿਆ ਅਤੇ ਇਨਸਾਫ਼ ਦੇਣ ਦੇ ਯਤਨ ਜਾਰੀ ਰੱਖੇ ਆਪ ਹਮੇਸ਼ਾ ਹੀ ਕਿਹਾ ਕਰਦੇ ਸਨ ਕਿ ਮੇਰਾ ਪੁਲਸ ਨਾਲ ਮੁਕਾਬਲਾ ਕਿਸੇ ਆਬਾਦੀ ਵਿੱਚ ਨਾ ਹੋਵੇ ਖੁੱਲੇ ਖੇਤਾਂ ਵਿੱਚ ਹੀ ਹੋਵੇ ਫਿਰ ਮੈਂ ਦਿੱਲੀ ਦੀਆਂ ਫੋਰਸਾਂ ਨੂੰ ਦੱਸ ਦਵਾਂ ਕਿ ਮੁਕਾਬਲਾ ਕਿਵੇਂ ਹੁੰਦਾ ਹੈ ਆਖਰ ਉਹ ਦਿਨ ਆ ਹੀ ਪਹੁੰਚਿਆ 11 ਸਤੰਬਰ 1991 ਨੂੰ ਭਾਈ ਮੱਤੇਵਾਲ ਦਾ ਗਰੁੱਪ ਜਿਸ ਵਿੱਚ ਭਾਈ ਸੀਤਲ ਸਿੰਘ ਤੋਂ ਇਲਾਵਾ ਭਾਈ ਤਰਸੇਮ ਸਿੰਘ ਮੱਤੇਵਾਲ, ਗੁਰਦਿਆਲ ਸਿੰਘ ਮਾੜੀ ਪੰਨੂਆ, ਭਾਈ ਗੁਰਦੇਵ ਸਿੰਘ ਬੱਗਾ ਤੇ ਭਾਈ ਗਰਨਾਮ ਸਿੰਘ ਸ਼ਾਮਲ ਸਨ ਮਜੀਠਾ ਪੁਲਿਸ ਜ਼ਿਲ੍ਹੇ ਦੇ ਪਿੰਡ ਬੱਲੋਵਾਲੀ ਦੇ ਖੇਤਾਂ ਵਿੱਚ ਸਰਦਾਰ ਸੰਤੋਖ ਸਿੰਘ ਦੀ ਮੋਟਰ ਤੇ ਬੈਠੇ ਸਨ ਇਹ ਇਸ ਵੇਲੇ ਇਹਨਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਿਆਂ ਨੂੰ 14 ਘੰਟੇ ਹੋ ਚੁਕੇ ਸਨ ਸਰਦਾਰ ਸੰਤੋਖ ਸਿੰਘ ਦੀ ਲੜਕੀ ਆਪਣੇ ਭੁੱਖੇ ਬੈਠੇ ਸ਼ੇਰ ਵੀਰਾਂ ਲਈ ਠੀਕ 9 ਵਜੇ ਰੋਟੀ ਲੈ ਕੇ ਆਈ ਤਾਂ ਉਹ ਸ਼ਸਤਰਾਂ ਨਾਲ ਖੇਡ ਰਹੇ ਸਨ ਸਿੰਘਾਂ ਨੇ ਸ਼ਸਤਰ ਰੱਖ ਕੇ ਪ੍ਰਸ਼ਾਦਾ ਛਕਣ ਦੀਆਂ ਤਿਆਰੀਆਂ ਕੀਤੀਆਂ ਅਜੇ ਸਾਰਿਆਂ ਨੇ ਪ੍ਰਸ਼ਾਦਾੇ ਹੱਥਾਂ ਵਿੱਚ ਫੜੇ ਹੀ ਸਨ ਕਿ ਰੋਟੀਆਂ ਲੈ ਕੇ ਆਈ ਭੈਣ ਦੀ ਨਜ਼ਰ ਮੋਟਰ ਨੇੜ ਦੇ ਅਮਰੂਤਾ ਅਤੇ ਕਿਨੂਆ ਦੇ ਬਾਗ ਦੇ ਪਰਲੇ ਪਾਸਿਓਂ ਆ ਰਹੀ ਫੋਰਸਾਂ ਦੀਆਂ ਗੱਡੀਆਂ ਦੇ ਕਾਫਲੇ ਦੇ ਪੈ ਗਈ ਸਰਤੇ ਆ ਜਿਹੜੇ ਦੁਸ਼ਮਣ ਦੀ ਤਾੜ ਤੇ ਸਿੰਘਾਂ ਦੀ ਨਜ਼ਰ ਪਈ ਤਾਂ ਸਿੰਘਾਂ ਨੇ ਪ੍ਰਸ਼ਾਦੇ ਉੱਥੇ ਹੀ ਛੱਡ ਕੇ ਸ਼ਸਤਰ ਸੰਭਾਲ ਲਏ ਇਸ ਮੋਟਰ ਦੇ ਇੱਕ ਪਾਸੇ ਅਮਰੋਦ ਅਤੇ ਕਿਨੂਆ ਦੇ ਬਾਗ ਦੂਜੇ ਪਾਸੇ 12 ਕਿਲੇ ਕਮਾਦ ਅਤੇ ਤੀਸਰੇ ਪਾਸੇ ਝੋਨੇ ਦੇ ਖੇਤ ਸਨ ਭੈਣ ਨੂੰ ਫੌਰੀ ਘਰ ਵਾਪਸ ਪਰਤਣ ਦੀ ਕਹਿ ਕੇ ਸਿੰਘਾਂ ਦਾ ਜਥਾ ਕਮਾਦਾਂ ਵਿੱਚ ਵੜ ਗਿਆ ਕਮਾਦ ਦੇ ਉਹਲੇ ਦੂਜੇ ਪਾਸੇ ਜਾ ਕੇ ਸਿੰਘਾਂ ਨੇ ਵੇਖਿਆ ਕਿ ਵੈਰੀ ਦਾ ਟਿੱਡੀ ਦਲ ਦੂਰ ਦੂਰ ਤੱਕ ਘੇਰਾ ਘਤ ਚੁਕਾ ਸੀ ਇਧਰ ਪ੍ਰਸ਼ਾਦੇ ਲੈ ਕੇ ਆਈ ਭੈਣ ਜਦੋਂ ਘਰ ਵਾਪਸ ਜਾਣ ਲਈ ਬਾਗ ਦੇ ਵਿੱਚ ਦੀ ਲੰਗੀ ਤਾਂ ਉਸ ਨੂੰ ਪੁਲਿਸ ਦੀਆਂ ਧਾੜਾਂ ਨੇ ਘੇਰ ਲਿਆ ਤੇ ਕਈ ਤਰ੍ਹਾਂ ਦੇ ਸਵਾਲ ਪੁੱਛਣ ਲੱਗ ਪਏ ਇਹ ਦ੍ਰਿਸ਼ ਵੇਖ ਕੇ ਸਿੰਘਾਂ ਨੇ ਆਪੋ ਵਿੱਚ ਸਲਾਹ ਕੀਤੀ ਕਿ ਫੇਰ ਪਹਿਲਾ ਫੈਰ ਖੋਲ ਕੇ ਜੰਗ ਦਾ ਬਿਗਲ ਵਜਾ ਦਿੱਤਾ ਭਾਈ ਮੱਤੇਵਾਲ ਦੀ ਡ੍ਰੈਗਨ ਗਾਂਦੀ ਗਰਜ ਸੁਣ ਕੇ ਫੋਰਸਾਂ ਵਿਚਲੇ ਜਵਾਨਾਂ ਦੇ ਹੱਥ ਪੈਰ ਫੁੱਲ ਗਏ ਡ੍ਰੈਗਨ ਗਾਂਦੀ ਭਿਆਨਕ ਆਵਾਜ਼ ਸ਼ਾਇਦ ਫੋਰਸਾਂ ਨੇ ਪਹਿਲੀ ਵਾਰ ਸੁਣੀ ਸੀ ਉਹਨਾਂ ਨੇ ਕਾਲੀ ਨਾਲ ਡਿਫੈਂਸਿਵ ਪੋਜੀਸ਼ਨਾਂ ਮਲ ਲਈਆਂ ਪਰ ਆਪਣੀ ਭਾਰੀ ਗਿਣਤੀ ਦੇ ਮਾਣ ਵਿੱਚ ਉਹਨਾਂ ਘੇਰਾ ਹੋਰ ਪੀੜਾ ਕਰਨਾ ਆਰੰਭ ਕਰ ਦਿੱਤਾ ਇਨਾ ਅਤ ਦੇ ਕੈਰੀ ਦਿਨਾ ਵਿੱਚ ਵੱਡੀ ਤੋਂ ਵੱਡੀ ਆਫਤ ਦਾ ਮਜ਼ਾਕ ਹੀ ਆ ਢੰਗ ਨਾਲ ਸਵਾਦ ਕਰਨ ਦੇ ਜਝਾਰੂ ਕਿਸੇ ਆਮ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਰਹਿੰਦੇ ਸਨ ਜਿਵੇਂ ਕਿ ਸਖਤ ਕੇਰਾ ਪੈ ਜਾਣ ਤੇ ਮਜ਼ਾਕ ਹੀ ਆ ਢੰਗ ਨਾਲ ਸਿੰਘਾਂ ਨੇ ਡਾਂਡ ਕ ਬੈਠਕਾਂ ਕੱਢਣ ਲੱਗ ਪੈਣੀਆਂ ਜਾਂ ਫਿਰ ਭੰਗੜਾ ਪਾ ਪਾ ਕੇ ਮੁਕਾਬਲਾ ਕਰਨਾ ਭਾਈ ਗੁਰਮਖ ਸਿੰਘ ਬੱਗਾ ਅਕਸਰ ਹੀ ਕਹਿੰਦਾ ਹੁੰਦਾ ਸੀ ਕਹਿੰਦਾ ਵੀ ਸਾਡੇ ਨਾਲ ਮੁਕਾਬਲੇ ਵਿੱਚ ਦੁਸ਼ਮਣ ਨੂੰ ਗੰਭੀਰ ਸਿੱਤੇ ਭੁਗਤਣੇ ਪੈਣਗੇ ਉਸਦੇ ਵਾਰ-ਵਾਰ ਵਰਤੇ ਜਾਂਦੇ ਇਹਨਾਂ ਸ਼ਬਦਾਂ ਕਾਰਨ ਕਈ ਸਿੰਘਾਂ ਨੇ ਮਖੌਲ ਨਾਲ ਉਸਦਾ ਨਾਂ ਹੀ ਗੰਭੀਰ ਸਿੱਟਾ ਪਾ ਦਿੱਤਾ ਸੀ ਪਰ ਅੱਜ ਉਹ ਦੁਸ਼ਮਣ ਨੂੰ ਗੰਭੀਰ ਸਿੱਟੇ ਭਖਤੌਣ ਲਈ ਪੂਰੀ ਤਰ੍ਹਾਂ ਤਿਆਰੀ ਕਰ ਚੁੱਕਾ ਸੀ ਇਸ ਵੇਲੇ ਇਸ ਜਥੇਗੋੜ ਇੱਕ ਡ੍ਰੈਗਨ ਗਨ ਇੱਕ ਜੀਪੀਐਮ ਗਨ ਤਿੰਨ ਏਕੇ 47 ਰੈਫਲਾਂ ਅਤੇ ਕੁਝ ਗੋਲੀ ਸਿੱਕਾ ਸੀ ਇਸ ਥੋੜੇ ਜਿਹੇ ਅਸਲੇ ਨਾਲ ਭੁਖਣ ਭਾਣੇ ਪੰਜ ਗੁਰੂ ਦੇ ਸਿੰਘ ਦੁਸ਼ਮਣ ਦੇ 12000 ਦੇ ਦਲ ਨਾਲ ਮੁਕਾਬਲਾ ਕਰਨ ਲੱਗ ਪਏ ਦੁਸ਼ਮਣ ਦਲ ਕੋਲ ਹਰ ਇੱਕ ਸਹੂਲਤ ਸੀ ਪਰ ਪੰਜ ਸਿੰਘ ਜਿਨ੍ਹਾਂ ਖੇਤਾਂ ਦੀ ਓਟ ਵਿੱਚ ਲੜ ਰਹੇ ਸਨ ਉਹਨਾਂ ਵਿੱਚ ਖਾਣ ਲਈ ਤਾਂ ਕੀ ਪੇਂਡ ਲਈ ਪਾਣੀ ਦੀ ਇੱਕ ਬੂੰਦ ਤੱਕ ਵੀ ਨਹੀਂ ਸੀਗੀ ਫੇਰ ਵੀ ਸਿੱਖੀ ਸਿਦਕ ਇਸ ਮੈਦਾਨ ਵਿੱਚ ਦੁਸ਼ਮਣ ਦੀ ਮਾਨਸਿਕਤਾ ਤੇ ਅਖੀਰ ਤੱਕ ਹਾਵੀ ਰਿਹਾ ਲੋਕਾਂ ਦੇ ਦੱਸਣ ਮੁਤਾਬਕ ਜਦੋਂ ਪਾਈ ਸੀਤਲ ਸਿੰਘ ਦੀ ਡ੍ਰੈਗਨ ਗਨ ਚੱਲਦੀ ਸੀ ਤਾਂ ਦੁਸ਼ਮਣ ਦੇ ਜ਼ਖਮੀ ਸਿਪਾਹੀ ਚੁੱਕ-ਚੁੱਕ ਕੇ ਗੱਡੀਆਂ ਵਿੱਚ ਚੜਾਈ ਜਾਂਦੇ ਸਨ ਤੇ ਗੱਡੀ ਸ਼ਹਿਰ ਵੱਲ ਨੂੰ ਭੱਜਦੀ ਵੇਖੀ ਜਾਂਦੀ ਸੀ ਸਿੰਘ ਇਹ ਮੁਕਾਬਲਾ ਬਹੁਤ ਹੀ ਸੁਰਜੀ ਹੋਈ ਜੰਗੀ ਬਿਉਤ ਨਾਲ ਕਰ ਰਹੇ ਸਨ ਉਹ ਕਮਾਦ ਦੇ ਵਿੱਚ ਵੜ ਕੇ ਕਿਸੇ ਦੁਸ਼ਮਣ ਨੂੰ ਫੁੰਡ ਸੁੱਟਦੇ ਤੇ ਫਿਰ ਚੁੰਗੀਆਂ ਭਰ ਕੇ ਕਮਾਦ ਛੱਡ ਕੇ ਝੋਨੇ ਵਿੱਚ ਜਾ ਵੜਦੇ ਦੁਸ਼ਮਣ ਕਮਾਦ ਉੱਤੇ ਅੰਨੇਵਾ ਗੋਲੀਆਂ ਅਤੇ ਬੰਬਾਂ ਦਾ ਮੀਂਹ ਵਰਾ ਦਿੰਦਾ ਪਰ ਉਦੋਂ ਤੱਕ ਸਿੰਘ ਝੋਨੇ ਦੇ ਖੇਤਾਂ ਵਿੱਚੋਂ ਅਗਲਾ ਸ਼ਿਕਾਰ ਲੱਭ ਰਹੇ ਹੁੰਦੇ ਕੁਝ ਕੋ ਘੰਟਿਆਂ ਬਾਅਦ ਦੁਸ਼ਮਣ ਸੋਚ ਰਿਹਾ ਸੀ ਕਿ ਹੁਣ ਤੱਕ ਕਾਫੀ ਸਿੰਘ ਸ਼ਹੀਦ ਹੋ ਗਏ ਹੋਣਗੇ ਤੇ ਬਚੇ ਖੁਚੇ ਜ਼ਖਮੀ ਹੋ ਚੁਕੇ ਹੋਣਗੇ ਉਹਨਾਂ ਨੇ ਲਾਰਡ ਸਪੀਕਰ ਤੇ ਸਿੰਘਾਂ ਨੂੰ ਹਥਿਆਰ ਸੁੱਟ ਦੇਣ ਲਈ ਕਹਿਣਾ ਆਰੰਭ ਕੀਤਾ ਉਹ ਕਹਿ ਰਹੇ ਸਨ ਕਿ ਹੱਥ ਖੜੇ ਕਰਕੇ ਬਾਹਰ ਆ ਜਾਣ ਵਾਲੇ ਨੂੰ ਕੁਝ ਨਹੀਂ ਕਿਹਾ ਜਾਵੇਗਾ ਪਰ ਦੂਜੇ ਪਾਸੇ ਅਜੇ ਹਰ ਪੁਲਸੀਆ ਐਲਾਨ ਦਾ ਜਵਾਬ ਸਿੰਘ ਗੋਲੀ ਚਲਾ ਕੇ ਦੇ ਰਹੇ ਸਨ ਸਿੰਘਾਂ ਦੀ ਇਸ ਦ੍ਰਿੜਤਾ ਨੇ ਦੁਸ਼ਮਣ ਨੂੰ ਸੋਚਾਂ ਵਿੱਚ ਪਾ ਦਿੱਤਾ ਅਮਰਾਦ ਸਰਤੇ ਗਰਦਾਸਪੁਰ ਦੇ ਪੁਲਿਸ ਅਫਸਰਾਂ ਨੇ ਸਲਾਹ ਕੀਤੀ ਕਿ ਐਨੇ ਬੰਬ ਸੋਟਣ ਪਿੱਛੋਂ ਵੀ ਜੇ ਸਿੰਘਾਂ ਦਾ ਕੁਝ ਨਹੀਂ ਵਿਗੜਿਆ ਤਾਂ ਜ਼ਰੂਰ ਹੀ ਕਮਾਦ ਵਿੱਚ ਪੱਕੇ ਬੰਕਰ ਬਣੇ ਹੋਣਗੇ ਪਰ ਤਨਖਾਹਾਂ ਖਾਤਰ ਲੜਨ ਵਾਲੇ ਇਹ ਬੁੱਚੜ ਕਿਵੇਂ ਸਮਝ ਸਕਦੇ ਹਨ ਕਿ ਸਿੰਘਾਂ ਦੀ ਯੁੱਧ ਕਲਾ ਗੰਭੀਰ ਸਿੱਟੇ ਭਗਤੌਣ ਦਾ ਦ੍ਰਿੜ ਨਿਸ਼ਚਾ ਅਤੇ ਜੂਜ ਦੇ ਹੋਏ ਸ਼ੀਧੀ ਪਾਉਣ ਦਾ ਚਾਹ ਕਈ ਬੰਕਰਾਂ ਤੋਂ ਬਧੇਰੇ ਮਜ਼ਬੂਤ ਹੈ ਜਦੋਂ ਸ਼ਾਮ ਤੱਕ ਗੱਲ ਕਿਸੇ ਪਾਸੇ ਲੱਗਦੀ ਨਾ ਦੇਸੀ ਤਾਂ ਫੋਰਸਾਂ ਨੇ ਬੁਲਟ ਪ੍ਰੂਫ ਟਰੈਕਟਰ ਮੰਗਵਾਲੇ ਬੋਲਟ ਪ੍ਰੂਫ ਟਰੈਕਟਰਾਂ ਉੱਤੇ ਫੋਰਸਾਂ ਨੂੰ ਕੁਝ ਜ਼ਿਆਦਾ ਹੀ ਮਾਣ ਸੀ ਇਸ ਮੁਕਾਬਲੇ ਤੋਂ ਇੱਕ ਦਿਨ ਪਹਿਲਾਂ ਤਰਨਤਾਰਨ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਪੁਲਿਸ ਅਫਸਰਾਂ ਨੇ ਪੱਤਰਕਾਰਾਂ ਕੋਲ ਇਹਨਾਂ ਟਰੈਕਟਰਾਂ ਦੇ ਸੋਹਲੇ ਗਾਉਂਦਿਆਂ ਬੜੇ ਮਾਣ ਨਾਲ ਕਿਹਾ ਸੀ ਕਿ ਇਹਨਾਂ ਟਰੈਕਟਰਾਂ ਵਿੱਚ ਸਵਾਰ ਹੋ ਕੇ ਪੁਲਿਸ ਦੇ ਜਵਾਨ ਖਾਰਕੂਆਂ ਦੇ ਐਨ ਨੇੜੇ ਪੁੱਜ ਕੇ ਉਹਨਾਂ ਨੂੰ ਖਤਮ ਕਰ ਦਿੰਦੇ ਨੇ ਖਾਰਪੂਆਂ ਦੀ ਗੋਲੀ ਦਾ ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਪਰ ਅੱਜ ਜਿਉਂ ਹੀ ਇੱਕ ਟਰੈਕਟਰ ਖੇਤਾਂ ਵਿੱਚ ਵੜੇ ਤਾਂ ਸਿੰਘਾਂ ਦਾ ਪ੍ਰਤੀਕਰਮ ਇਸ ਤਰ੍ਹਾਂ ਸੀ ਜਿਵੇਂ ਉਹ ਪਹਿਲਾਂ ਹੀ ਇਹਨਾਂ ਟਰੈਕਟਰਾਂ ਦੀ ਉਡੀਕ ਕਰ ਰਹੇ ਹੋਣ ਇਹਨਾਂ ਟਰੈਕਟਰਾਂ ਬਾਰੇ ਪੁਲਸੀਆਂ ਦਾ ਮਾਣ ਅਤੇ ਆਮ ਲੋਕਾਂ ਦਾ ਭਰਮ ਸਿੰਘ ਸੂਰਮੇ ਅੱਜ ਚੂਰਚੂਰ ਕਰ ਦੇਣਾ ਚਾਹੁੰਦੇ ਸਨ ਜਿਉਂ ਹੀ ਪਹਿਲਾ ਟਰੈਕਟਰ ਭਾਈ ਸੀਤਲ ਸਿੰਘ ਦੀ ਡ੍ਰੈਗਨ ਗਾਂਦੀ ਸ਼ਿਸ਼ਤ ਵਿੱਚ ਆਇਆ ਤਾਂ ਯੋਧੇ ਨੇ ਉਸਦੇ ਦਰਵਾਜ਼ੇ ਦੇ ਕਬਜ਼ਿਆਂ ਤੇ ਨਿਸ਼ਾਨਾ ਲਾ ਕੇ ਫੈਰ ਦਾਗ ਦਿੱਤਾ ਇਸ ਦੇ ਨਾਲ ਹੀ ਟਰੈਕਟਰ ਦਾ ਦਰਵਾਜ਼ਾ ਬੁੜ ਕੇ ਦੂਰ ਜਾ ਡੇਗਾ ਟਰੈਕਟਰ ਵਿਚਲੇ CRP ਵਾਲੇ ਘਬਰਾ ਕੇ ਚੀਕਾਂ ਮਾਰਦੇ ਪਿੱਛੇ ਨੂੰ ਭੱਜ ਉਠੇ ਇਸ ਤਰੀਕੇ ਨਾਲ ਇੱਕ ਇੱਕ ਕਰਕੇ ਭਾਈ ਮੱਤੇਵਾਲ ਨੇ ਚਰਾਰ ਟਰੈਕਟਰਾਂ ਦੀਆਂ ਬਾੜੀਆਂ ਪਾੜ ਦਿੱਤੀਆਂ ਤੇ ਪੈਂਟਨ ਟੈਂਕ ਤੋੜਨ ਵਾਲਾ ਸਿੰਘਾਂ ਦਾ ਕ੍ਰਿਸ਼ਮਾ ਇੱਕ ਵਾਰ ਫੇਰ ਦौरा ਕੇ ਵਿਖਾ ਦਿੱਤਾ ਪੁਰਸ ਦੇ 4 ਬੁਲਟ ਪ੍ਰੂਫ ਟਰੈਕਟਰ ਨਕਾਰਾ ਹੋ ਕੇ ਖੇਤਾਂ ਵਿੱਚ ਜਾਮ ਹੋ ਗਏ اسی طرح ਇਹ ਗੈਗਜ ਮੁਕਾਬਲਾ ਰਾਤ ਦੇ ਹਨੇਰੇ ਵਿੱਚ ਦਾਖਲ ਹੋ ਗਿਆ ਹੁਣ ਫੌਜ ਨੇ ਸਲਾਹ ਕਰਕੇ ਅਜਿਹੇ ਚਾਨਣ ਵਾਲੇ ਯੰਤਰ ਆਕਾਸ਼ ਵਿੱਚ ਛੱਡੇ ਜੋ 15-20 ਮਿੰਟ ਤੱਕ ਲਗਾਤਾਰ ਆਕਾਸ਼ ਵਿੱਚ ਖਲੋ ਕੇ ਸਾਰੇ ਇਲਾਕੇ ਵਿੱਚ ਦਿਨ ਵਰਗਾ ਚਾਨਣ ਕਰ ਦੇਣ ਦੀ ਸਮਰੱਥਾ ਰੱਖਦੇ ਸਨ ਪਰ ਦੁਸ਼ਮਣ ਉਦੋਂ ਬਹੁਤ ਹੀ ਘਬਰਾ ਗਿਆ ਜਦੋਂ ਆਕਾਸ਼ ਵੱਲ ਜਾਂਦਾ ਹਰ ਇੱਕ ਯੰਤਰ ਡ੍ਰੈਗਨ ਗਾਂਦੇ ਫਾਇਰ ਨਾਲ ਉਲਟ ਬਾਜ਼ੀਆਂ ਖਾਂਦਾ ਠੋਸੋ ਕੇ ਧਰਤੀ ਤੇ ਵਾਪਸ ਆ ਡੇਗਾ ਰਾਤ ਦੇ ਇਸ ਹਨੇਰੇ ਵਿੱਚ ਦੁਸ਼ਮਣ ਨੂੰ ਜਿਹੜੀ ਇੱਕ ਹੋਰ ਘਟਨਾ ਨੇ ਭੇਵਤ ਕੀਤਾ ਉਹ ਕਰਨਾ ਸੀ ਭਾਈ ਮੱਤੇਵਾਲ ਦੇ ਗਰੁੱਪ ਨੂੰ ਪਿਆ ਫੋਰਸਾਂ ਦਾ ਘੇਰਾ ਤਣਾਉਣ ਲਈ ਵੱਖ-ਵੱਖ ਜਥੇਬੰਦੀਆਂ ਦੇ ਜਝਾਰੂ ਸਿੰਘਾਂ ਦਾ ਉਦਮ ਹੋਰ ਜਝਾਰੂ ਗਰੁੱਪਾਂ ਨੇ ਘੇਰਾ ਕੱਤੀ ਬੈਠੀ ਫੋਰਸ ਦੇ ਬਾਹਰ ਵਾਲੇ ਪਾਸਿਓਂ ਤਾਬੜ ਤੋੜ ਹਮਲੇ ਆਰੰਭ ਕਰ ਦਿੱਤੇ ਇਨਾ ਤਾਬੜਤੋਲ ਹਮਲਿਆਂ ਨੇ ਫੋਰਸਾਂ ਦੇ ਅਫਸਰਾਂ ਨੂੰ ਕਾਂਬਾ ਛੇੜ ਦਿੱਤਾ ਉਹਨਾਂ ਨੂੰ ਡਰ ਪੈਦਾ ਹੋ ਗਿਆ ਕਿਤੇ ਜਝਾਰੂ ਜਥੇਬੰਦੀਆਂ ਦੇ ਨਾਲ ਆਮ ਲੋਕ ਵੀ ਘੇਰਾ ਤੋੜਨ ਲਈ ਨਾ ਚਾੜਾ ਹੋਣਾ ਇਸ ਕਾਰਨ ਸਲਾਹ ਕਰਕੇ ਉਹਨਾਂ ਨੇ ਪਿੰਡ ਵਿੱਚ ਅਫਵਾਹ ਫਲਾ ਦਿੱਤੀ ਕਿ ਭਾਈ ਸੀਤਲ ਸਿੰਘ ਮੱਤੇਵਾਲ ਘੇਰਾ ਤੋੜ ਕੇ ਬਾਹਰ ਨਿਕਲੇ ਆ ਇਹ ਅਫਵਾਹ ਫੈਲਣ ਦੀ ਦੇਰ ਸੀ ਕਿ ਪਿੰਡ ਵਿੱਚ ਲੋਕਾਂ ਨੇ ਖੁਸ਼ੀ ਵਿੱਚ ਜਕਾਰੇ ਛੱਡਣੇ ਆਰੰਭ ਕਰ ਦਿੱਤੇ ਭੋਲੇ-ਪਾਲੇ ਲੋਕਾਂ ਨੇ ਕਈ ਥਾਈ ਲੱਡੂ ਵੀ ਵੰਨ ਦਿੱਤੇ ਪਰ ਪਿੰਡ ਬੱਲੋਵਾਲ ਦੇ ਖੇਤਾਂ ਵਿੱਚ ਗਹਿਗਜ ਮੁਕਾਬਲਾ ਜਾਰੀ ਰਿਹਾ ਮੁਕਾਬਲਾ ਅਗਲੇ ਦਿਨ ਵਿੱਚ ਦਾਖਲ ਹੋ ਗਿਆ ਤਾਂ ਫੌਜ ਨੇ ਟੈਂਕ ਮੰਗਵਾ ਲਏ ਉਹਨਾਂ ਨੇ ਸੁਨੇਹਾ ਭੇਜਿਆ ਵੀ ਜੇ ਇੱਕ ਰਾਤ ਹੋਰ ਪੈ ਗਈ ਤਾਂ ਜਿਹੜੂ ਜਥੇਬੰਦੀਆਂ ਬਾਹਰੋਂ ਹੋਰ ਵੀ ਵੱਡੇ ਹਮਲੇ ਕਰ ਸਕਦੀਆਂ ਨੇ ਇਸ ਗਹਿਗਜ ਮੁਕਾਬਲੇ ਵਿੱਚ ਭਾਈ ਤਰਸੀਮ ਸਿੰਘ ਮੱਤੇਵਾਲ ਸਿਰ ਤੇ ਬੰਬ ਵੱਜਣ ਕਾਰਨ ਸ਼ਹੀਦ ਹੋ ਗਿਆ 12 ਸਤੰਬਰ ਦਾ ਦਿਨ ਚੜ੍ਹਨ ਤੱਕ ਭਾਈ ਗਰਦੇয়াল ਸਿੰਘ ਤੇ ਭਾਈ ਗੁਰਮਖ ਸਿੰਘ ਵੀ ਸ਼ਹੀਦ ਹੋ ਗਏ ਸਨ ਇਨਾ ਸਾਥੀਆਂ ਦੀ ਸ਼ਹਾਦਤ ਤੋਂ ਬਾਅਦ ਇੱਕ ਗੁਰੀਲਾ ਯੁੱਧ ਨੀਤੀ ਤਹਿਤ ਭਾਈ ਸੀਤਲ ਸਿੰਘ ਮੱਤੇਵਾਲ ਨੇ ਫੇਰ ਬੰਦ ਕਰ ਦਿੱਤਾ ਅਤੇ ਜਝਾਰੂ ਸਿੰਘਾਂ ਦੀਆਂ ਲਾਸ਼ਾਂ ਚੁੱਕਣ ਆਉਣ ਵਾਲੇ ਬੋਚਣਾਂ ਦੀ ਉਡੀਕ ਕਰਨ ਲੱਗ ਪਿਆ ਪਰ ਫੇਰ ਵੀ ਦੁਪਹਿਰ ਦੇ 2 ਵਜੇ ਤੱਕ ਦੁਸ਼ਮਣ ਨੇ ਕਮਾਦ ਵਿੱਚ ਵੜਨ ਦੀ ਜ਼ਰਤ ਨਾ ਕੀਤੀ 2 ਵਜੇ ਇੱਕ ਹੋਰ ਬੁਲਟ ਪ੍ਰੂਫ ਟਰੈਕਟਰ ਮੰਗਵਾਇਆ ਗਿਆ ਤੇ ਉਸ ਵਿੱਚ ਚੜ੍ਹ ਕੇ ਸ਼کاری ਟੋਲਾ ਕਮਾਦ ਵਿੱਚ ਵੜਿਆ ਭਾਈ ਗਰਨਾਮ ਸਿੰਘ ਜ਼ਖਮੀ ਹਾਲਤ ਵਿੱਚ ਨਿਹਾਥਾ ਟਰੈਕਟਰ ਦੇ ਸਾਹਮਣੇ ਆਉਣ ਤੇ ਗ੍ਰਿਫਤਾਰ ਕਰ ਲਿਆ ਗਿਆ ਹੁਣ ਭਾਈ ਗਰਨਾਮ ਸਿੰਘ ਨੂੰ ਢਾਲ ਬਣਾ ਕੇ ਭਾਈ ਮੱਤੇਵਾਲ ਤੇ ਫਾਇਰਿੰਗ ਕੀਤੀ ਗਈ ਉਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਭਾਈ ਸੀਤਲ ਸਿੰਘ ਆਪਣੇ ਸਾਥੀ ਦੇ ਗੋਲੀ ਨਹੀਂ ਚਲਾਵੇਗਾ ਭਾਈ ਸੀਤਲ ਸਿੰਘ ਮੱਤੇਵਾਲ ਇਸ ਕਮੀਨੇ ਬੰਤੇ ਕਚੀਚੀਆਂ ਵਟਦਾ ਰਿਹਾ ਤੇ ਦੁਸ਼ਮਣ ਦੇ ਸਿਪਾਈਆਂ ਨੇ ਦੰਦਿਆਂ ਕਰੀਚ ਦੇ ਹੋਏ ਸ਼ੇਰ ਦੀ ਛਾਤੀ ਗੋਲੀਆਂ ਨਾਲ ਛੱਲ ਨਹੀਂ ਕਰ ਸੁੱਟੀ ਸੋ ਇਹ ਸੀ ਜੀ ਸਾਰੀ ਵਾਰਤਾ ਭਾਈ ਮੱਤੇਵਾਲ ਹੋਰਾਂ ਦੀ ਸੀਤਲ ਸਿੰਘ ਮੱਤੇਵਾਲ ਜੀ ਦੀ ਇਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਹਾਂਜੀ ਵੀਰੋ ਐਸਜੀਆਈ ਦੀ ਵੀਡੀਓ ਤੇ ਜਦੋਂ ਮੇਰੇ ਭਰਾ ਨੇ ਮੈਨੂੰ ਵੀਡੀਓ ਭੇਜੀ ਲਿੰਕ ਭੇਜਿਆ ਤੇ ਦੱਸਿਆ ਕਿ ਇਹਦੇ ਤੇ ਰਿਐਕਸ਼ਨ ਦੇਣਾ ਤੇ ਲਿਟਰਲੀ ਬਹੁਤ ਚੰਗਾ ਲੱਗਾ ਕਿ ਇੱਕ ਐਸੇ ਸੂਰਮੇ ਦੀ ਮੈਂ ਗੱਲ ਕਰ ਰਿਹਾ ਹਾਂ ਤੇ ਸਾਨੂੰ ਗੱਲ ਕਰਨੀ ਚਾਹੀਦੀ ਹੈ ਸਾਨੂੰ ਸ਼ੇਅਰ ਕਰਨਾ ਚਾਹੀਦਾ ਸਾਨੂੰ ਆਪਣੇ ਲੋਕਾਂ ਨੂੰ ਆਪਣੇ ਪੰਜਾਬੀ ਭਰਾਵਾਂ ਨੂੰ ਦੱਸਣਾ ਚਾਹੀਦਾ ਜਿਨ੍ਹਾਂ ਨੇ ਇੰਜ ਕੁਰਬਾਨੀਆਂ ਦਿੱਤੀਆਂ ਨੇ ਤੇ ਮਤੇਵਾਲੀਆ ਜਿਹੜਾ ਸੀ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਸਟਰਗਲ ਕੀਤੀ ਤੁਸੀਂ ਦੇਖੋ ਨਾ ਇੱਕ ਸਾਈਡ ਤੇ ਕਰਪਾਨਾਂ ਪਾਈਆਂ ਨੇ ਸ਼ਰਾਬੀ ਬੰਦੇ ਨੇ ਦੂਸਰੀ ਸਾਈਡ ਤੇ ਖਾਲੀ ਤੁਹਾਡੇ ਕੋਲ ਡੰਡਾ ਛੋਟਾ ਤੁਸੀਂ ਉਹਦੇ ਨਾਲ ਮੁਕਾਬਲਾ ਕਰ ਰਹੇ ਹੋ ਤੇ ਤੁਸੀਂ ਸ਼ਰਾਬੀਆਂ ਨੂੰ ਮਾਰ ਦਿੰਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਜੇਲ੍ਹ ਚ ਜਾਂਦੇ ਹੋ ਕੇਸ ਦੇ ਫਿਰ ਤੁਸੀਂ ਬਰੀ ਹੋ ਕੇ ਜਦੋਂ ਵਾਪਸ ਆਂਦੇ ਹੋ ਬਰੀ ਅੱਛੀ ਜ਼ਿੰਦਗੀ ਜੀ ਰਹੇ ਹੋ ਨਾਰਮਲ ਜ਼ਿੰਦਗੀ ਜੀ ਰਹੇ ਹੋ ਕਿਸੇ ਨਾਲ ਕੋਈ ਲੜਾਈ ਜਗੜਾ ਨਹੀਂ ਲੇਕਿਨ ਫਿਰ ਤੁਹਾਨੂੰ ਜਿਨ੍ਹਾਂ ਦਾ ਬੰਦਾ ਮਰਿਆ ਹੈ ਗਲਤੀ ਵੀ ਉਹਨਾਂ ਦੀ ਤੇ ਫਿਰ ਕਹਿੰਦੇ ਨਾ ਤੀਲੀ ਲਾਨੀ ਅੱਗ ਲਾਨੀ ਉੱਥੋਂ ਦੁਬਾਰਾ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਦਰਬਾਰ ਸਾਹਿਬ ਤੇ ਹਮਲੇ ਹੁੰਦੇ ਨੇ ਤੇ ਫਿਰ ਕਹਿੰਦੇ ਨੇ ਇੱਕ ਸਰਦਾਰ ਦੇ ਇੱਕ ਸਿੱਖ ਦਾ ਖੂਨ ਖੋਲਦਾ ਤੇ ਫਿਰ ਉਹਦੇ ਕੋਲ ਜੋ ਹੁੰਦਾ ਉਹ ਫਿਰ ਪੂਰੀ ਦੁਨੀਆ ਦੇਖਦੀ ਹੈ ਤੇ ਫਿਰ ਪੂਰੀ ਦੁਨੀਆ ਨੇ ਦੇਖਿਆ ਤੇ ਐਸੀ ਜੀ ਅੱਜ ਦੀ ਵੀਡੀਓ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ رائے ਵੇ ਬਹੁਤ ਸ਼ੁਕਰੀਆ